ਸਤਿ ਸ੍ਰੀ ਅਕਾਲ ਜੀ ਸਾਰੇ ਮੇਰੇ ਵੀਰਾਂ ਨੂੰ, ਭੈਣ ਭਰਾਵਾਂ ਨੂੰ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਤੇ ਅਸੀਂ ਚੱਲੇ ਸ਼ਹਿਰ ਦੁੱਧ ਲੈਣ, ਤੇ ਬਰਸਾਤ ਵੀ ਪਈ ਜਾਂਦੀ ਹੈ, ਸਵੇਰ ਤੋਂ ਲੈ ਕੇ ਹੀ ਬਰਸਾਤ ਪੈ ਰਹੀ ਆ। ਤੇ ਪ੍ਰਮਾਤਮਾ ਕਿਰਪਾ ਹੀ ਕਰੇ, ਕਿਉਂ ਹੜ੍ਹ ਬਹੁਤ ਆਏ ਹੋਏ ਆ, ਬਹੁਤ ਪਾਣੀ ਪੰਜਾਬ ਦੇ ਉੱਤੇ ਕਹਿਰ ਹੋਇਆ ਪਿਆ ਹੈ। ਤੇ ਪ੍ਰਮਾਤਮਾ ਹੁਣ ਉੱਤੋਂ ਮਿਹਰ ਰੱਖੇ ਸੱਚੇ ਪਾਤਸ਼ਾਹ। ਹੁਣ ਅਸੀਂ ਜੀਟੀ ਰੋਡ ਤੇ ਚੜ੍ਹ ਗਏ ਹਾਂ ਜੀ ਤੇ ਸ਼ਹਿਰ ਵੱਲ ਜਾ ਰਹੇ ਹਾਂ। ਤੇ ਆਪਣੇ ਸ਼ਹਿਰ ਦੇ ਵਿੱਚ ਉਹਨਾਂ ਕੈਮਰੇ ਲੱਗ ਚੁੱਕੇ ਨੇ, ਤੇ ਆਹ ਤੁਹਾਨੂੰ ਵਿਖਾਉਣੇ ਆ ਕੈਮਰੇ ਵੀ, ਤੇ ਮੇਰੇ ਵੀਰ ਜ਼ਰੂਰ ਰੂਲ ਫਾਲੋ ਕਰਿਆ ਕਰੋ। ਤੇ ਬਰਸਾਤ ਨਿੱਕੀ ਨਿੱਕੀ ਪੈ ਰਹੀ ਆ, ਤੇ ਤੁਹਾਨੂੰ ਸ਼ਹਿਰ ਦੇ ਵੀ ਹਾਲਾਤ ਵਿਖਾਉਣੇ ਆ ਬਰਸਾਤ ਵਿੱਚ, ਕਿਉਂਕਿ ਸ਼ਹਿਰਾਂ ਵਿੱਚ ਆਮ ਹੀ ਪਾਣੀ ਖੜ੍ਹ ਜਾਂਦਾ, ਖੱਡਿਆਂ ਦੇ ਵਿੱਚ, ਟੋਇਆਂ ਟਿੱਬਿਆਂ ਵਿੱਚ ਪਾਣੀ ਖੜ੍ਹ ਜਾਂਦਾ। ਤੇ ਅਸੀਂ ਸ਼ਹਿਰ ਦੇ ਵਿੱਚ ਇੰਟਰ ਹੋ ਗਏ ਹਾਂ ਤੇ ਜਾ ਰਹੇ ਹਾਂ। ਅਸੀਂ ਡੇਅਰੀ 'ਤੇ ਪਹੁੰਚਣ ਵਾਲੇ ਹਾਂ, ਤੁਹਾਨੂੰ ਵਿਖਾਉਣੇ ਆ ਡੇਅਰੀ ਵੀ, ਜਿੱਥੋਂ ਅਸੀਂ ਦੁੱਧ ਲੈ ਕੇ ਆਉਣੇ ਹਾਂ। ਸ਼ਹਿਰ ਦੇ ਵਿੱਚ ਐਂਟਰ ਹੋ ਕੇ ਤੇ ਅਸੀਂ ਡੇਅਰੀ ਦੇ ਕੋਲ ਪਹੁੰਚਣ ਵਾਲੇ ਹਾਂ ਜੀ। ਆਹ ਡੇਅਰੀ ਦੇ ਉੱਤੇ ਵੀਰ ਬੈਠਾ ਸਾਡਾ, ਤੇ ਦੁੱਧ ਲੈ ਕੇ ਪਹੁੰਚ ਚੱਲੇ ਹਾਂ। ਤੇ ਮੇਰੇ ਵੀਰ, ਹੁਣ ਅਸੀਂ ਘਰ ਨੂੰ ਚੱਲ ਪਏ ਹਾਂ ਦੁੱਧ ਲੈ ਕੇ। ਤੇ ਜਿਹੜੇ ਮੇਰੇ ਵੀਰ ਵੇਂਹਦੇ ਆ, ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ। ਯਾਰ।